ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਮਸਲਾ ਹੈਗਾ, prem singh chandumajra ਉੱਤੇ ਆਰੋਪ ਲੱਗੇ ਨੇ, ਉਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ BJP ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਹੈ। ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ ਤੇ prem singh chandumajra ਦਾ ਸਪਸ਼ਟੀਕਰਨ ਕੀ ਆਇਆ ਹੈਗਾ?
ਪ੍ਰੋਫੈਸਰ prem singh chandumajra ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਨੇ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾ ਰਹੇ ਨੇ, ਜਿਨ੍ਹਾਂ ਦਾ ਕਨਵੀਨਰ ਜਿਨ੍ਹਾਂ ਨੂੰ ਬਣਾਇਆ ਗਿਆ gurpartap singh wadala ਨੂੰ। ਇਸ ਮਸਲੇ ਦੇ ਵਿੱਚ ਹੁਣ ਉਹਨਾਂ ਨੇ ਜੰਮੂ ਦੇ ਵਿੱਚ ਕਹਿੰਦੇ ਕਿ ਜਾਣਾ ਸੀ ਕਿਸੇ ਪਹਿਲਾਂ ਹੀ ਸਮਾਗਮ ਦੇ ਵਿੱਚ, ਉੱਥੇ ਕਹਿੰਦੇ ਕਿ ਜਿਹੜਾ ਮੇਰੇ ਤੇ ਦੋਸ਼ ਲਾਇਆ ਜਾ ਰਿਹਾ ਉਹਦੀ ਸੱਚਾਈ ਕੀ ਹੈ। ਪ੍ਰੋਫੈਸਰ prem singh chandumajra ਉਹਦਾ ਸਪਸ਼ਟੀਕਰਨ ਦੇਣ ਲੱਗਿਆ ਇਹ ਕਹਿੰਦੇ ਨੇ ਕਿ ਉੱਥੇ ਜਿਹੜਾ ਇੱਕ BJP ਦਾ ਉਮੀਦਵਾਰ ਸੀ, ਉੱਥੇ ਕਹਿੰਦੇ ਸਥਾਨਕ ਲੋਕਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੋਇਆ ਕਿ ਇਸ ਵਾਰੀ ਅਸੀਂ ਇੱਕਮਿਕ ਰਹਿਣਾ, ਕਿਸੇ ਦੀਆਂ ਗੱਲਾਂ 'ਚ ਆ ਕੇ ਆਪਸੀ ਫੁੱਟ 'ਚ ਨਹੀਂ ਰਹਿਣਾ। ਕਹਿੰਦੇ ਜਿਨ੍ਹਾਂ ਲੋਕਾਂ ਦੇ ਕੋਲ ਮੈਂ ਗਿਆ ਹੋਇਆ ਸੀ ਉੱਥੇ ਹੀ ਸਾਡਾ ਮੇਲ ਮਿਲਾਪ ਹੋ ਜਾਂਦਾ ਹੈ ਉਸ BJP ਦੇ ਜਿਹੜਾ ਉਮੀਦਵਾਰ ਦੇ ਨਾਲ। ਉਹ ਉਮੀਦਵਾਰ ਦੇ ਨਾਲ ਹੋਣਾ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਉੱਥੇ ਜਾ ਕੇ ਉਹਨਾਂ ਨੂੰ ਉਚੇਚੇ ਤੌਰ 'ਤੇ ਉਹਨਾਂ ਲਈ ਪ੍ਰਚਾਰ ਕਰਨ ਗਿਆ ਸੀ ਜਾਂ ਉਹਨਾਂ ਨੂੰ ਮਿਲਣ ਗਿਆ ਸੀ। ਉਹ ਇਹ ਕਹਿੰਦੇ ਕਿ ਉੱਥੇ ਉਹਨਾਂ ਨੇ ਮੈਨੂੰ ਚਾਹ ਪਾਣੀ ਆਫਰ ਕੀਤਾ, ਪੁੱਛ ਲਿਆ ਤੇ ਅਸੀਂ ਬੈਠ ਗਏ ਇਕੱਠੇ। ਉੱਥੇ ਹੀ ਮੀਡੀਆ ਆ ਗਿਆ ਤੇ ਉਹਨਾਂ ਨੇ ਮੈਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਤੇ ਉੱਥੇ ਮੈਂ ਮੀਡੀਆ ਦੇ ਵਿੱਚ ਬਿਆਨ ਇਹੀ ਦਿੱਤਾ ਹੈ ਕਿ ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ ਜਾਂ ਫਿਰ BJP ਨੇ ਜਿਹੜੇ ਹੋਰ ਪ੍ਰਾਪਤੀਆਂ ਦੀ ਇੱਕ ਦੋ ਦੀ ਉਹ ਗੱਲ ਕਰ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਕਿ ਉਹਨਾਂ ਨੇ ਚੰਗੇ ਕੰਮ ਕੀਤੇ ਹੈ। ਪਰ ਦੂਸਰਾ ਜਿਹੜਾ ਮਸਲਾ ਹੈ ਕਿ ਉਹਨਾਂ ਦੇ ਲਈ ਮੈਂ ਪ੍ਰਚਾਰ ਕੀਤਾ, ਸਰਾਸਰ ਝੂਠ ਹੈ, ਇਹ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਪਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਲ ਰਿਹਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਅਰਸ਼ਦੀਪ ਸਿੰਘ ਕਲੇਰ, ਮਹੇਸ਼ਇੰਦਰ ਸਿੰਘ ਗਰੇਵਾਲ, ਉਹਨਾਂ ਨੇ ਬਿਆਨ ਜਿਹੜੇ ਦਿੱਤੇ ਆ, ਉਹ ਕਹਿੰਦੇ ਕਿ ਦੇਖਿਆ, ਇਹ ਕਹਿੰਦੇ ਸੀ ਸੁਧਾਰ ਲਹਿਰ, ਇਹ ਸੁਧਾਰ ਲਹਿਰ ਨਹੀਂ, ਇਹ ਨਾਗਪੁਰ ਲਹਿਰ ਹੈ। ਨਾਗਪੁਰ ਦਾ ਹੁਣ ਸਿੱਧਾ ਸੰਬੰਧ ਕਿਸ ਦੇ ਨਾਲ ਹੈ? RSS ਦੇ ਨਾਲ। ਤਾਂ ਉਸ ਜਥੇਬੰਦੀ ਦੇ ਨਾਲ ਸੰਬੰਧ ਹੈ ਤੇ ਇਸੇ ਕਰਕੇ ਲਗਾਤਾਰ ਇਹ ਚਰਚਾ ਕੀਤੀ ਜਾ ਰਹੀ ਹੈ ਕਿ ਕੀ ਪ੍ਰੋਫੈਸਰ prem singh chandumajra ਦੀ ਉਹ ਸਰਗਰਮੀ ਇਹ ਤੈਅ ਕਰਦੀ ਹੈ ਕਿ BJP ਦੇ ਨਾਲ ਮਿਲੇ ਹੋਏ ਨੇ, ਕਿ BJP ਦੇ ਲਈ ਉਹ ਪ੍ਰਚਾਰ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਜੰਮੂ ਦੇ ਵਿੱਚ ਜਿਹੜਾ ਉਹਨਾਂ ਨੇ ਸਰਗਰਮੀ ਦਿਖਾਈ ਹੈ, ਇਸ ਤੋਂ ਇੱਕ ਗੱਲ ਸਾਫ਼ ਹੋ ਗਈ, ਸਪਸ਼ਟ ਹੋ ਗਈ, ਜਿਵੇਂ ਅਸੀਂ ਪਹਿਲਾਂ ਕਹਿੰਦੇ ਸੀ ਕਿ BJP ਦੇ ਇਸ਼ਾਰਿਆਂ ਦੇ ਉੱਤੇ ਚੱਲ ਰਹੀ ਹੈ ਸੁਧਾਰ ਲਹਿਰ, ਇਹ ਪਾਰਟੀ ਨੂੰ ਤਾਰਪੀਡੋ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਪਰ ਪ੍ਰੋਫੈਸਰ prem singh chandumajra ਤੇ ਉਹਨਾਂ ਦੇ ਧੜੇ ਦੇ ਵੱਲੋਂ ਇਹ ਬਿਆਨ ਆਏ ਨੇ ਔਰ ਇੱਥੋਂ ਤੱਕ ਕਿ gurpartap singh wadala ਨੇ ਵੀ ਇੱਕ ਬਿਆਨ ਜਾਰੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਬਿਆਨ ਦਿੱਤਾ ਦੀ ਗੱਲ ਚਰਚਾ ਚੱਲ ਰਹੀ ਹੈ ਕਿ ਕਿਸੇ ਵੀ ਪਾਰਟੀ ਦਾ ਅਸੀਂ ਸਮਰਥਨ ਨਹੀਂ ਕਰ ਰਹੇ। ਉਹਨਾਂ ਨੇ ਇਹ ਗੱਲ ਬਕਾਇਦਾ ਉਹਨਾਂ ਨੂੰ ਲਿਖਣੀ ਪਈ, ਬੋਲਣੀ ਪਈ gurpartap singh wadala ਨੂੰ ਕਿ ਸਾਡੇ ਵੱਲੋਂ ਕਿਸੇ ਵੀ ਸੁਧਾਰ ਲਹਿਰ ਦੇ ਵੱਲੋਂ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਹੈ। ਪਰ ਪ੍ਰੋਫੈਸਰ prem singh chandumajra ਦਾ BJP ਦੇ ਉਮੀਦਵਾਰ ਦੇ ਨਾਲ ਉੱਥੇ ਬਹਿਣਾ, ਮੀਡੀਆ ਦੇ ਵਿੱਚ ਗੱਲਬਾਤ ਕਰਨੀ, ਉਹੀ ਉਹਨਾਂ ਨੂੰ ਮਹਿੰਗੀ ਪੈ ਗਈ ਤੇ ਉੱਥੋਂ ਇੱਕ ਸੰਕੇਤ ਮਿਲ ਗਿਆ। ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਮੌਕਾ ਮਿਲਿਆ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਸਮਰਥਕਾਂ ਨੂੰ, ਜਿਹੜੇ ਕਹਿ ਰਹੇ ਆ ਕਿ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਇਹ ਕਿਸੇ ਨਾ ਕਿਸੇ ਇਸ਼ਾਰੇ ਤੇ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਚਾਲ ਹੈ। ਤੇ ਆ ਸਾਫ਼ ਹੋ ਗਿਆ, ਸਪਸ਼ਟ ਹੋ ਗਿਆ ਕਿ ਕਿਵੇਂ ਜੰਮੂ ਦੇ ਵਿੱਚ ਚੋਣਾਂ ਦੇ ਵਿੱਚ ਜਾ ਕੇ ਪ੍ਰੋਫੈਸਰ prem singh chandumajra BJP ਦੇ ਗੁਣਗਾਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ। ਪਰ ਪ੍ਰੋਫੈਸਰ prem singh chandumajra ਕਹਿ ਰਹੇ ਨੇ ਕਿ ਮੈਂ ਇਸ ਤਰ੍ਹਾਂ ਦਾ ਕੋਈ ਵੀ ਪ੍ਰਚਾਰ ਨਹੀਂ ਕੀਤਾ, ਉੱਥੇ ਚਾਹ ਪਾਣੀ ਅਸੀਂ ਪੀਣਾ ਸੀ, ਉੱਥੇ ਉਹਨਾਂ ਨੇ ਮੈਨੂੰ ਦੱਸ ਦਿੱਤਾ ਔਰ ਉੱਥੋਂ ਕਿਵੇਂ ਜਾਇਆ ਜਾ ਸਕਦਾ ਹੈ। ਪ੍ਰੋਫੈਸਰ prem singh chandumajra ਇਹ ਕਹਿ ਰਿਹਾ। ਹੁਣ ਸੱਚਾਈ ਕੀ ਹੈ, ਲੋਕ ਵੀ ਭਲੀ ਭਾਂਤ ਜਾਣਦੇ ਨੇ ਕਿ ਇਸ ਮਾਮਲੇ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਰਸ਼ਦੀਪ ਸਿੰਘ ਕਲੇਰ ਨੇ ਜਿਹੜੀਆਂ ਦਲੀਲਾਂ ਜਾਂ ਤਰਕ ਰੱਖੇ ਨੇ, ਉੱਥੋਂ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਸੁਧਾਰ ਲਹਿਰ ਦੇ ਵਿੱਚ ਬਹੁਤੇ ਲੀਡਰ ਨੇ ਜਿਨ੍ਹਾਂ ਦਾ ਭਾਜਪਾ ਦਾ ਗੁਣਗਾਨ ਉਹ ਪਹਿਲਾਂ ਵੀ ਕਰਦੇ ਰਹੇ ਨੇ, ਪਹਿਲੀ ਵਾਰ ਨਹੀਂ ਹੋਇਆ। ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਕੀ ਵਾਕਿਆ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੀ ਲੀਡਰਸ਼ਿਪ ਦੀ ਆਪਾਂ ਗੱਲ ਨਾ ਕਰੀਏ, ਕਿ ਕੁਝ ਲੀਡਰ ਵਾਕਿਆ ਹੀ BJP ਦੇ ਨਾਲ ਹਮਦਰਦੀ ਰੱਖਦੇ ਨੇ? ਕਿਉਂਕਿ ਜਦੋਂ SGPC ਦੀਆਂ ਪਿਛਲੀ ਵਾਰੀ ਚੋਣਾਂ ਹੋਈਆਂ, ਬੀਬੀ ਜਗੀਰ ਕੌਰ ਬਾਗੀ ਹੋਏ, ਉਮੀਦਵਾਰ ਬਣ ਜਾਂਦੇ ਨੇ, ਤਾਂ ਉਦੋਂ ਸਿਕੰਦਰ ਸਿੰਘ ਮਲੂਕਾ ਜਿਹੜੇ ਅੱਜ ਕੱਲ੍ਹ ਇਸੇ ਧੜੇ ਦੇ ਨਾਲ ਸੰਬੰਧਿਤ ਨੇ, ਉਦੋਂ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸੀ, ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਪਾਰਟੀ ਵਿੱਚੋਂ ਹੀ ਕੱਢ ਦਿੱਤਾ ਸੀ, ਇਸ ਕਰਕੇ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ। ਹੁਣ SGPC ਚੋਣਾਂ ਦੇ ਵੇਲੇ ਵੀ ਕੀ ਇਲਜ਼ਾਮ ਲੱਗਿਆ ਕਿ ਜਿਹੜੇ ਘੱਟ ਗਿਣਤੀਆਂ ਕਮਿਸ਼ਨ ਦੇ ਚੇਅਰਮੈਨ ਨੇ ਜਿਹੜੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਦੇ ਉੱਤੇ ਕੌਮੀ ਘੱਟ ਗਿਣਤੀਆਂ ਦੇ ਚੇਅਰਮੈਨ ਤੇ ਇਲਜ਼ਾਮ ਇਹ ਲੱਗਦਾ ਹੈ ਕਿ ਉਹਨਾਂ ਨੇ BJP ਦੇ ਨਾਲ ਗੱਲਬਾਤ ਕਰਾਈ ਹੈ, ਉੱਥੇ ਦਖਲਅੰਦਾਜ਼ੀ ਹੋ ਰਹੀ ਹੈ, ਸਾਡੀਆਂ ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਹੋ ਗਈ। ਇਹ ਸੁਖਬੀਰ ਸਿੰਘ ਬਾਦਲ ਦੇ ਕਈ ਭਾਸ਼ਣਾਂ 'ਚ ਸੁਣਿਆ ਜਾ ਚੁੱਕਾ ਹੈ ਕਿ ਸਾਡੇ ਤੋਂ ਹਰਿਆਣੇ ਵਾਲੀ ਕਮੇਟੀ ਆ ਜਿਹੜੀ ਉਹ ਵੱਖਰੀ ਬਣਾ ਕੇ ਉਹ ਖੋਲ੍ਹ ਲਈ ਗਈ, ਸਾਨੂੰ ਕਿਹੜੇ-ਕਿਹੜੇ ਤਖਤ ਸਾਹਿਬਾਨ ਦੇ ਉੱਤੇ ਕਿਵੇਂ-ਕਿਵੇਂ ਕਬਜ਼ੇ ਹੋ ਰਹੇ ਨੇ, ਕਿਹੜੀਆਂ-ਕਿਹੜੀਆਂ ਸੰਸਥਾਵਾਂ ਤੇ ਕਬਜ਼ੇ ਹੋ ਰਹੇ ਨੇ, ਭਾਜਪਾ ਤੇ RSS ਦਾ ਸਿੱਧਾ ਦਖਲ ਹੈ। ਇਹ ਗੱਲਾਂ ਉਦੋਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਜਦੋਂ ਉਹਨਾਂ ਨਾਲ ਟੁੱਟੀ ਹੈ ਤੜਕ ਕਰਕੇ, ਉਦੋਂ ਪਹਿਲਾਂ ਨਹੀਂ ਸੀ ਗੱਲਾਂ ਹੁੰਦੀਆਂ। ਪਰ ਇਹ ਵਾਲੀ ਸਰਗਰਮੀ ਨੇ ਜਿਹੜੀ ਪ੍ਰੋਫੈਸਰ prem singh chandumajra ਦੀ ਜੰਮੂ ਵਿੱਚ ਗਏ ਹੋਏ ਸੀ, ਉਹ ਤਾਂ ਕਹਿੰਦੇ ਕਿ ਮੈਂ ਤਾਂ ਕਿਸੇ ਸਮਾਗਮ ਦਾ ਹਿੱਸਾ ਬਣਨ ਗਿਆ ਸੀ, ਉੱਥੇ ਕੁਦਰਤੀ ਮੁਲਾਕਾਤ ਹੋ ਗਈ ਤੇ ਉੱਥੇ BJP ਦੇ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਉੱਥੇ ਸਾਨੂੰ ਚਾਹ ਪਾਣੀ ਪੁੱਛਿਆ, ਬੈਠ ਗਏ, ਉੱਤੋਂ ਮੀਡੀਆ ਆ ਗਿਆ ਤੇ ਅਸੀਂ ਗੱਲਾਂ ਕਰ ਦਿੱਤੀਆਂ, ਉਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਅਸੀਂ ਕੋਈ BJP ਦਾ ਪ੍ਰਚਾਰ ਨਹੀਂ ਕੀਤਾ। ਇਹ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਦੇ ਕੁਝ ਆਗੂਆਂ ਤੇ ਪਹਿਲਾਂ ਵੀ ਦੋਸ਼ ਲੱਗਦੇ ਰਹੇ ਕਿ BJP ਦੇ ਇਸ਼ਾਰਿਆਂ ਦੇ ਉੱਤੇ ਜਿਹੜੇ ਚੱਲਦੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇਹ ਦੋਸ਼ ਲਾਏ ਸੀ ਪਹਿਲਾਂ ਵੀ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ, ਕਿਉਂਕਿ ਹਾਲੇ ਤੱਕ ਤਨਖਾਹੀਆ ਕਰਾਰ ਤਾਂ ਦਿੱਤਾ ਗਿਆ ਹੈ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਪਰ ਜਦੋਂ ਤੱਕ ਉਹ ਸਜ਼ਾ ਨਹੀਂ ਲਾਈ ਜਾਂਦੀ ਉਦੋਂ ਤੱਕ ਉਹ ਕਿਸੇ ਸਰਗਰਮੀ 'ਚ ਹਿੱਸਾ ਨਹੀਂ ਲੈ ਸਕਦੇ। ਉਹਨਾਂ ਦੀ ਅੱਜ ਜਿਹੜੇ ਇਸ ਇਸ਼ੂ ਦੇ ਉੱਤੇ ਜਿਹੜੀ ਹੈ ਕਹਿ ਸਕਦੇ ਹਾਂ ਕਿ ਬਤੌਰ ਪ੍ਰਧਾਨ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਨਿਭਾਉਣੀ ਸੀ, ਉਹ ਇਸ ਕਰਕੇ ਖੜਕਦੀ ਰਹੀ ਜਾਂ ਰੜਕਦੀ ਰਹੀ ਜਾਂ ਘਾਟ ਰਹੀ ਉਸ ਦੀ, ਕਿਉਂਕਿ ਉਹ ਹੁੰਦੇ ਤਾਂ ਸ਼ਾਇਦ ਉਹ ਦੱਸ ਸਕਦੇ ਦਲੀਲ ਦੇ ਨਾਲ ਕਿ ਕੀ ਕੀ ਹੋਇਆ, ਪਰ ਉਹਨਾਂ ਦੇ ਪਾਰਟੀ ਦੇ ਨੁਮਾਇੰਦਿਆਂ ਨੇ ਦੱਸ ਦਿੱਤਾ। ਹੋ ਸਕਦਾ ਸੁਖਬੀਰ ਸਿੰਘ ਬਾਦਲ ਦੀ ਨਾਲ ਸਲਾਹ ਕਰਕੇ ਦੱਸਿਆ ਹੋਵੇ ਕਿ ਪ੍ਰੋਫੈਸਰ prem singh chandumajra ਨੇ ਜਿਹੜੇ ਉਹ ਕਿਉਂ ਕਰਨ ਗਏ ਪ੍ਰਚਾਰ? ਉਹਨਾਂ ਨੇ ਜੇ ਕੀਤਾ ਤਾਂ ਉੱਥੋਂ ਸਾਫ਼ ਹੋ ਗਿਆ ਕਿ ਉਹ BJP ਦੇ ਨਾਲ ਮਿਲੇ ਹੋਏ ਨੇ ਜਾਂ BJP ਦੇ ਇਸ਼ਾਰਿਆਂ ਤੇ ਸੁਧਾਰ ਲਹਿਰ ਸ਼ੁਰੂ ਕੀਤੀ ਗਈ ਹੈ। ਪਰ ਇਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਦੇ ਲੀਡਰਾਂ ਨੇ ਇਸ ਗੱਲ ਨੂੰ ਲੈ ਕੇ ਕਿਹਾ ਕਿ ਸਰਾਸਰ ਝੂਠੇ ਇਲਜ਼ਾਮ ਲੱਗ ਰਹੇ ਨੇ, ਇਸ ਵਿੱਚ ਕੋਈ ਸੱਚਾਈ ਨਹੀਂ ਹੈ, ਸਾਡਾ ਕਿਸੇ ਪਾਰਟੀ ਨਾਲ ਕੋਈ ਸਬੰਧ ਨਹੀਂ।
ਅੱਜ ਮਹੇਸ਼ਿੰਦਰ ਗਰੇਵਾਲ ਨੇ ਇਸ ਮਸਲੇ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਗੱਲ ਕਹਿ ਦਿੱਤੀ, ਜਿਹੜੇ prem singh chandumajra ਨੇ ਉਹ ਨਾਗਪੁਰ ਦੇ ਇਸ਼ਾਰੇ ਤੋਂ ਚੱਲ ਰਹੇ ਨੇ।
ਬਿਲਕੁਲ, ਉਹਨਾਂ ਨੇ ਵੀ ਕਹੀ ਹੈ ਤੇ ਸੁਧਾਰ ਲਹਿਰ ਨੂੰ ਤਾਂ ਨਾਗਪੁਰ ਲਹਿਰ ਦੱਸ ਦਿੱਤਾ ਅਰਸ਼ਦੀਪ ਕਲੇਰ ਹੋਰਾਂ ਨੇ। ਇਹ ਸਾਰੇ ਜਿਹੜੇ ਦੋਨਾਂ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਜਾਂ ਫਿਰ ਜਿਹੜੀ ਇਹ ਗੱਲਬਾਤ ਰੱਖੀ, ਮੀਡੀਆ ਦੇ ਵਿੱਚ ਵੀਡੀਓ ਜਾਰੀ ਕੀਤੀ ਗਈ, ਉੱਥੋਂ ਇਹ ਦੋ ਗੱਲਾਂ ਸਪਸ਼ਟ ਹੁੰਦੀਆਂ। ਉਹਨਾਂ ਨੂੰ ਮੌਕਾ ਮਿਲਿਆ ਕਿ ਜਿਹੜਾ ਇਹ ਸਭ ਕੁਝ ਹੋ ਰਿਹਾ, ਇਹ ਨਾਗਪੁਰ ਦੇ ਇਸ਼ਾਰੇ ਤੇ ਹੋ ਰਿਹਾ ਜਾਂ ਫਿਰ BJP ਦੇ ਇਸ਼ਾਰੇ ਤੇ ਹੋ ਰਿਹਾ ਤੇ BJP ਨਾਲ ਮਿਲੇ ਹੋਏ ਆ। ਹੁਣ ਇਹ ਦੋਸ਼ ਨੇ, ਇਲਜ਼ਾਮ ਨੇ, ਇਸ ਦਾ ਜਵਾਬ ਵੀ ਆ ਗਿਆ, ਪਰ ਲੋਕ ਭਲੀ ਭਾਂਤ ਜਾਣ ਚੁੱਕੇ ਆ ਕਿ ਕਿਹੜਾ ਕਿਸ ਦੇ ਨਾਲ ਮਿਲ ਕੇ ਚੱਲਦਾ ਰਿਹਾ। ਇੱਥੋਂ ਤੱਕ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਈ ਇੰਨੇ ਉਤਾਵਲੇ ਹੋ ਗਏ ਸੀ ਕਿ ਆਪਾਂ ਕਿਉਂ ਨਾ ਹੋਵੇ, ਚੰਗਾ ਹੋਵੇ, ਆਪਾਂ ਕਰ ਲਈਏ, ਸਮਝੌਤਾ ਹੀ ਕਰ ਲਈਏ ਭਾਜਪਾ ਨਾਲ। ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਸਮੇਂ ਬਾਅਦ ਉਹਨਾਂ ਦਾ ਡਿਸੀਜਨ ਇਹ ਮੰਨਿਆ ਗਿਆ, ਲੋਕਾਂ ਨੇ ਮਹਿਸੂਸ ਕੀਤਾ ਪਿੰਡਾਂ ਦੇ ਵਿੱਚ ਵੀ ਕਿ ਭਾਵੇਂ ਸਾਡੀ ਸਾਹਮਣੇ ਸਾਡੇ ਕੋਲ ਸੀਟਾਂ ਜਿੰਨੀਆਂ ਮਰਜ਼ੀ ਝੋਲੀ ਦੇ ਵਿੱਚ ਪੈਣ, ਪਰ ਜਿਹੜਾ ਇਹ ਫੈਸਲਾ ਲਿਆ ਗਿਆ ਨਾ ਕਿ ਉਹਨਾਂ ਦੇ ਨਾਲ ਨਹੀਂ ਮਿਲ ਕੇ ਚੱਲਣਾ, ਇਹ ਬੜਾ ਚੰਗਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ। ਇਹ ਆਮ ਤੌਰ ਦੇ ਉੱਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਪਿੰਡਾਂ ਵਿੱਚ ਕੇਡਰ ਸੀ, ਜਿਹੜਾ ਪੁਰਾਣਾ ਟਕਸਾਲੀ ਅਕਾਲੀ ਨੇ, ਉਹਨਾਂ ਨੇ ਇਸ ਗੱਲ ਦੀ ਬੜੀ ਪ੍ਰੇਜ਼ ਕੀਤੀ, ਉਹਨਾਂ ਨੇ ਹੱਲਾਸ਼ੇਰੀ ਦਿੱਤੀ, ਸ਼ਾਬਾਸ਼ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਨੇ ਬੜਾ ਵਧੀਆ ਫੈਸਲਾ ਲਿਆ। ਪਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਹੀ ਉਹ ਵੱਡੇ ਲੀਡਰ ਨੇ ਜਿਹੜੇ ਇਸ ਗੱਲ ਦੀ ਹਮਾਇਤ ਕਰ ਰਹੇ ਸਨ ਕਿ ਅਸੀਂ ਉਹਨਾਂ ਨਾਲ ਜਾ ਕੇ ਸਮਝੌਤਾ ਕਰ ਲਈਏ। ਹਾਲਾਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਇਹ ਦੋਸ਼ ਲਾਏ ਨੇ ਕਿ ਬਿਨਾਂ ਦੱਸਿਆਂ ਕਿਵੇਂ ਚਲੇ ਗਏ ਉੱਥੇ ਮੀਟਿੰਗਾਂ ਕਰਨ ਸੈਂਟਰ ਵਾਲਿਆਂ ਦੇ ਨਾਲ, BJP ਦੇ ਵੱਡੇ ਜਿਹੜੇ ਨੇ ਲੀਡਰਾਂ ਦੇ ਨਾਲ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਜਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ। ਔਰ ਉਸ ਦੇ ਉੱਤੇ ਕਿਹਾ ਗਿਆ ਕਿ ਬਤੌਰ ਲੋਕ ਸਭਾ ਮੈਂਬਰ ਉਹ ਗਏ ਸੀ ਮਿਲਣ, ਕੋਈ ਪਾਰਟੀ ਦੇ ਸਮਝੌਤੇ ਵਾਸਤੇ ਨਹੀਂ ਗਏ, ਇਹ ਵੀ ਜਵਾਬ ਆਇਆ। ਕੌਣ ਕਿੰਨਾ ਮਿਲਦਾ ਰਿਹਾ, ਕੌਣ ਕਿੰਨਾ ਮਿਲ ਕੇ ਸਮਝੌਤੇ ਕਰਦਾ ਰਿਹਾ ਤੇ ਪੰਜਾਬ ਨੂੰ ਪਿੱਠ ਦਿਖਾਉਂਦਾ ਰਿਹਾ, ਪੰਜਾਬ ਦੇ ਲੋਕ ਜੇ ਜਾਣਦੇ ਨੇ ਤੇ ਇਸੇ ਕਰਕੇ ਹੀ ਹੈ ਜਿਹੜਾ ਇਸ ਤਰ੍ਹਾਂ ਦਾ ਹਾਲ ਕੀਤਾ ਗਿਆ। ਪਰ ਜੇਕਰ ਇਹ ਨਾ ਕੀਤਾ ਗਿਆ ਹੁੰਦਾ, ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਿਸੇ ਵੱਲੋਂ ਵੀ ਹੁੰਦੀਆਂ, ਤਾਂ ਸਵਾਲ ਕਿਸੇ ਤੇ ਵੀ ਨਹੀਂ ਸੀ ਉੱਠਣੇ। ਪਰ ਅੱਜ ਪ੍ਰੋਫੈਸਰ prem singh chandumajra ਤੇ ਜੇਕਰ ਸਵਾਲ ਉੱਠੇ ਨੇ ਤਾਂ ਇਸ ਦਾ ਮਤਲਬ ਇੱਕ ਗੱਲ ਸਾਫ਼ ਹੈ ਕਿ ਇਸ ਮਾਮਲੇ ਦੇ ਵਿੱਚ ਕੋਈ ਨਾ ਕੋਈ ਅਜਿਹੀ ਗੱਲ ਤੇ ਹੋਈ ਹੈ ਜਿਸ ਦੇ ਕਰਕੇ ਸਵਾਲ ਉੱਠੇ ਨੇ। ਜੇਕਰ ਪ੍ਰੋਫੈਸਰ prem singh chandumajra ਉੱਥੇ ਸੂਝ-ਬੂਝ ਵਰਤਦੇ, ਜੇ ਨਹੀਂ ਉਹ ਗਏ ਪ੍ਰਚਾਰ ਕਰਨ ਤੇ ਉੱਥੇ ਬੈਠਦੇ ਹੀ ਨਾ, ਜੇ ਮੀਡੀਆ ਆ ਵੀ ਗਿਆ ਤੇ ਵੱਖਰੀ ਗੱਲਬਾਤ ਕਰਦੇ, ਤਾਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਇਹ ਮੌਕਾ ਨਹੀਂ ਸੀ ਮਿਲਣਾ ਬੋਲਣ ਦਾ। ਪਰ ਮੌਕਾ ਉਹਨਾਂ ਨੇ ਆਪ ਦਿੱਤਾ, ਜਿਸ ਦੇ ਕਰਕੇ ਸਵਾਲ ਉੱਠ ਰਿਹਾ ਕਿ ਕੀ ਉਹ BJP ਦੇ ਇਸ਼ਾਰਿਆਂ ਤੇ ਚੱਲਦੇ ਨੇ, ਕਿ ਉਹ ਜਿਹੜਾ ਸੁਧਾਰ ਲਹਿਰ ਚੱਲ ਰਹੀ ਹੈ, ਕਿ ਉਹ ਨਾਗਪੁਰ ਲਹਿਰ ਹੈ। ਇਸ ਤਰ੍ਹਾਂ ਦੀਆਂ ਗੱਲਾਂ ਇਸੇ ਕਰਕੇ ਹੋਈਆਂ ਨੇ ਕਿਉਂਕਿ ਪ੍ਰੋਫੈਸਰ prem singh chandumajra ਨੇ ਉਹਨਾਂ ਨੂੰ ਮੌਕਾ ਦਿੱਤਾ ਹੈ।